ਮੈਨੂੰ ਤਾਂ ਪਹਿਲੇ ਪਤਾ ਸੀਗਾ ਜੀ, ਡਾਕਟਰ ਨੇ ਇਹੀ ਗੱਲ ਕਹਿਣੀ ਆ।
ਉਹ ਡਾਕਟਰ ਨੇ ਤਾਂ ਉਹੀ ਗੱਲ ਕਹਿਣੀ ਹੈ ਜਿਹੜੀ ਰਿਪੋਰਟ 'ਚ ਹੈ। ਉਹਨੇ ਕਿਹੜਾ ਕੋਲੋਂ ਬਣਾ ਕੇ ਗਿਆ ਸੀ ਕੋਈ ਗੱਲ?
ਕੋਲੋਂ ਤਾਂ ਨਹੀਂ ਬਣਾਈ ਜੀ, ਮੈਂ ਤਾਂ ਤੁਹਾਨੂੰ ਪਹਿਲੇ ਕਹੀ ਜਾਂਦੀ ਸੀ ਵੀ ਆਪਣੇ ਜਵਾਕ ਨੂੰ ਕੁਝ ਹੋਊਗਾ ਤਾਂ ਨਹੀਂ ਜੀ, ਠੀਕ ਤਾਂ ਹੋਊਗਾ। ਐਵੇਂ ਝੂਠੇ ਦਿਲਾਸੇ ਦੇਈ ਗਏ ਤੁਸੀਂ ਮੈਨੂੰ।
ਮੈਨੂੰ ਕੁਝ ਕਰ ਦਿੰਦਾ ਰੱਬ, ਪਰ ਮੇਰਾ ਜਵਾਕ ਤਾਂ ਬਚਿਆ ਰਹਿੰਦਾ।
ਲੈ, ਤੇਰੇ ਬਿਨਾਂ ਕੌਣ ਆ ਸੀਰਤ? ਫਿਰ ਜਵਾਕ ਤੋਂ ਵੀ ਕੀ ਕਰਾਉਣਾ ਜੇ ਤੂੰ ਹੀ ਨਾ ਹੋਈ।
ਕੋਈ ਨਾ ਜੀ, ਤੁਸੀਂ ਤਾਂ ਹੈਗੇ ਸੀ, ਸਾਂਭ ਸੰਭਾਲ ਕਰ ਲੈਂਦੇ ਆਪਣੇ ਜਵਾਕ ਦੀ।
ਲੈ ਦੱਸ ਭਾਬੀ, ਫਿਰ ਤੂੰ ਕੀ ਗੱਲ ਕਰਨੀ ਆ?
ਨਹੀਂ ਨਹੀਂ, ਪਹਿਲਾਂ ਤੂੰ ਦੱਸ, ਤੂੰ ਕੀ ਗੱਲ ਕਰਨੀ ਆ?
ਚੱਲ ਠੀਕ ਆ, ਮੈਂ ਦੱਸ ਦਿੰਦੀ ਹਾਂ।
ਹੂੰ।
ਭਾਬੀ, ਮੈਂ ਤੈਨੂੰ ਆਖਦੀ ਸੀ, ਤੁਸੀਂ ਨਾ ਫਤਿਹ ਨੂੰ ਰੱਖ ਲਓ।
ਫਤਿਹ ਨੂੰ?
ਵਾਹਿਗੁਰੂ ਗੁਰੂ। ਵਾਹਿਗੁਰੂ। ਵਾਹਿਗੁਰੂ।
ਲੈ ਖੇਤ ਚਲੇ ਗਈ ਨਾ, 3-4 ਦਿਨ ਹੋ ਗਏ, ਨਾਲੇ ਮੌਸਮ ਵੀ ਵਧੀਆ ਹੋ ਰਿਹਾ।
ਕੀ ਇਕੱਲੇ ਜੇ ਬੋਲੀ ਜਾਂਦੇ ਹੋ ਜੀ?
ਕੁਛ ਨਹੀਂ ਬੋਲਣਾ ਤਾਂ ਕੀ ਹੈ, ਬਸ ਖੇਤ ਜਾਂਦਾ ਸੀ, ਮੈਂ ਕਿਹਾ ਟਰੈਕਟਰ ਜਿਹਾ ਸਾਫ਼ ਕਰ ਲਈਏ ਕਰਾਂ।
ਅੱਛਾ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਖੇਤ ਨਾ ਜਾਓ, ਆਪਾਂ ਨੇਹਾ ਕੋਲ ਚੱਲ ਕੇ ਆਉਣਾ।
ਕਿਆ? ਨੇਹਾ ਕੋਲੇ ਕੀ ਕਰਨਾ ਹੈ?
ਫਤਿਹ ਨੂੰ ਲੈ ਕੇ ਆਉਣਾ।
ਫਤਿਹ ਨੇ ਕਿਹਾ ਕਿਉਂ, ਗੱਲ ਕਰ ਵੀ ਲਈ?
ਹਾਂਜੀ। ਹਾਂ, ਮੈਂ ਤਾਂ ਕਰ ਲਈ ਗੱਲ, ਨੇਹਾ ਦਾ ਆਪਦਾ ਹੀ ਫੋਨ ਆ ਗਿਆ। ਉਹਨੇ ਮੈਨੂੰ ਕਹਿਣ ਤੋਂ ਪਹਿਲਾਂ ਆਪ ਨੇ ਉਹਨੇ ਕਹਿਤਾ ਵੀ ਭਾਬੀ ਤੁਸੀਂ ਫਤਿਹ ਨੂੰ ਲੈ ਜਾਓ।
ਨੇਹਾ ਨਹੀਂ ਕਿਹਾ?
ਹਾਂਜੀ।
ਤੂੰ ਕਿਹਾ ਉਹਨੂੰ?
ਉਹ ਨਹੀਂ ਜੀ, ਮੈਂ ਤਾਂ ਗੱਲ ਹਜੇ ਕਰਦੀ ਸੀਗੀ। ਉਹ ਕਹਿੰਦੀ ਭਾਬੀ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਮੈਂ ਕਿਹਾ ਨੇਹਾ ਮੈਂ ਵੀ ਗੱਲ ਕਰਨੀ ਹੈ। ਮੈਂ ਕਿਹਾ ਚੱਲ ਪਹਿਲਾਂ ਤੂੰ ਦੱਸ ਕੀ ਗੱਲ ਕਰਨੀ ਆ, ਤੇ ਉਹਨੇ ਬਸ ਫਤਿਹ ਦੀ ਗੱਲ ਕੀਤੀ।
ਅੱਛਾ,
ਤੇ ਮੈਂ ਜਦੋਂ ਪੁੱਛਿਆ, ਮੈਂ ਕਿਹਾ ਤੂੰ ਗੱਲ ਕਰ ਲਈ? ਕਹਿੰਦੀ ਹਾਂ, ਮੈਂ ਫੌਜੀ ਨਾਲ ਵੀ ਗੱਲ ਕਰ ਲਈ ਤੇ ਮਾਸੀ ਨਾਲ ਵੀ ਗੱਲ ਕਰ ਲਈ, ਵੀ ਉਹ ਮੰਨ ਗਏ, ਸਾਰੇ ਮੰਨ ਗਏ।
ਮੰਨ ਗਏ ਉਹ? ਲੈ ਨੇਹਾ ਵੀ ਦੇਖ ਲੈ ਆਪਣਾ ਕਿੰਨਾ ਫਿਕਰ ਕਰਦੀ ਹੈਗੀ।
ਫਿਕਰ ਤਾਂ ਹੋਣਾ ਹੈ ਜੀ, ਤੁਸੀਂ ਇਕੱਲੇ ਇਕੱਲੇ ਭਰਾ ਹੋ।
ਆਪਾਂ ਤਾਂ ਹਜੇ ਟੈਨਸ਼ਨ ਲਈ ਜਾਂਦੇ ਸੀ ਵੀ ਪਤਾ ਨਹੀਂ ਦੇਣਗੇ ਕਿ ਨਾ।
ਉਹ ਮੈਨੂੰ ਐ ਸੀਗਾ ਜੀ ਵੀ ਨੇਹਾ ਤਾਂ ਮੰਨ ਜੂਗੀ, ਮੈਨੂੰ ਪਤਾ ਹੈ, ਪਰ ਮਾਸੀ ਜਾਂ ਫੌਜੀ ਵੀਰਾ ਨਹੀਂ ਮੰਨਣਾ।
ਉਹ ਐਂ ਨੇਹਾ ਦੀ ਗੱਲ ਨਹੀਂ ਮੋੜਦੇ ਹੈਗੇ ਉਹ, ਮਾਸੀ ਹੋਵੇ ਚਾਹੇ ਫੌਜੀ ਹੋਵੇ।
ਆਈ ਨੇਹਾ ਕਹੀ ਜਾਂਦੀ ਸੀ ਵੀ ਮੇਰੇ ਤੋਂ ਬਾਹਰ ਹੈ ਨਹੀਂ, ਜਿਵੇਂ ਮੈਂ ਕਹਿ ਦਿੰਦੀ ਹਾਂ ਉਵੇਂ ਮੰਨ ਲੈਂਦੇ ਨੇ।
ਨਿੰਮੋ ਕਿਵੇਂ ਜੀ ਲਾਊ ਦੱਸ ਵੀ ਉਹਦੇ ਜਵਾਕ ਤੋਂ ਬਿਨਾਂ?
ਕੋਈ ਨਾ ਜੀ, ਆਪਾਂ ਨਿੰਮੋ ਨੂੰ ਇੱਥੇ ਲੈ ਆਵਾਂਗੇ।
ਚੱਲ ਨਿੰਮੋ ਤਾਂ ਪੜ੍ਹਦੀ ਆ, ਆਪਾਂ ਐਂ ਤਾਂ ਕਿਵੇਂ ਲਿਆਵਾਂ, ਛੁੱਟੀਆਂ ਹਟੇ ਚ ਆ ਜਾਏਗੀ ਨਿੰਮੋ।
ਉਹ ਜਦੋਂ ਐਂ ਕਹਿੰਦੇ ਸੀ, ਜਦੋਂ ਜੀ ਨਾ ਲੱਗੇ ਮਿਲ ਕੇ ਵਗ ਜਾ ਕਰੂਗੀ ਫਤਿਹ ਨੂੰ ਨਿੰਮੋ।
ਫਿਰ ਕੀ ਕਹਿੰਦੇ ਨੇ ਹੁਣ ਕਦੋਂ ਆ ਜਾਓ?
ਉਹ ਤਾਂ ਕਹਿੰਦੀ ਤੇਰੇ ਵੀਰੇ ਨਾਲ ਗੱਲ ਕਰ ਲੈ, ਜਦੋਂ ਤੁਸੀਂ ਆਉਣ ਲੱਗੇ ਮੈਨੂੰ ਫੋਨ ਕਰ ਦੇ ਦੱਸ ਦਿਓ।
ਠੀਕ ਹੈ।
ਤੇ ਹੁਣ ਤੁਸੀਂ ਦੱਸੋ ਕਦੋਂ ਚੱਲੀਏ ਆਪਾਂ?
ਕੱਲ ਨੂੰ ਬਾਅਦ ਚਲਾਇਆ ਫਿਰ, ਅੱਜ ਮੈਂ ਖੇਤ ਕੰਮ ਕਰਿਆ ਮੈਂ ਹੁਣ।
ਕੱਲ ਜੀ।
ਕੋਈ ਨਾ, ਉਹ ਕਿਹੜਾ ਮੁੱਕਰਦੇ ਆ ਹੁਣ ਜੋ ਕਹੀ ਦਿੱਤਾ ਉਹਨੇ।
ਮੁੱਕਰਦੀ ਤਾਂ ਹੈ ਨਹੀਂ ਜੀ, ਕੱਲ ਕਿਹਨੇ ਵੇਖੀ, ਮੈਨੂੰ ਤਾਂ ਐਂ ਹੈ ਜੀ ਮੈਂ ਤਾਂ ਫਤਿਹ ਨੂੰ ਅੱਜ ਹੀ ਲੈ ਆਵਾਂ।
ਕੋਈ ਨਾ ਸਿਰ ਤੇ ਤੂੰ ਇੰਨੀ ਕਾਹਲ ਵੀ ਨਾ ਕਰ।
ਮੈਨੂੰ ਪਤਾ ਹੀ ਸੀਗਾ ਤੁਸੀਂ ਐਂ ਹੀ ਕਰੋਗੇ ਜੀ।
ਮਾੜਾ ਜਿਹਾ ਆਪ ਵੀ ਸੋਚ ਵਿਚਾਰ ਲਾ ਵੀ ਆਪਾਂ ਸਹੀ ਕਰ ਰਹੇ ਹਾਂ ਕਿ ਗਲਤ ਨਾ ਹੋ ਜਾਏ ਕਿਤੇ।
ਹੁਣ ਕੀ ਸੋਚ ਨਾ, ਆਪਾਂ ਕੀ ਗਲਤ ਕਰੀ ਜਾਂਦੇ ਜੀ, ਜਦੋਂ ਨੇਹਾ ਨੇ ਆਪ ਨਹੀਂ ਫੋਨ ਕਰਕੇ ਕਹਿਤਾ, ਜਾਂ ਤਾਂ ਐਂ ਹੋਵੇ ਵੀ ਮੈਂ ਧੱਕਾ ਕੀਤਾ ਉਹਦੇ ਨਾਲ।
ਨਹੀਂ, ਐਂ ਤਾਂ ਨਹੀਂ ਕਹਿੰਦਾ ਹੈਗਾ ਮੈਂ ਤੈਨੂੰ ਵੀ ਤੂੰ ਧੱਕਾ ਕੀਤਾ ਹੈ।
ਫਿਰ।
ਚੱਲ ਕੋਈ ਨਾ, ਫਿਰ ਆਪਾਂ ਕੱਲ ਨੂੰ ਬਾਅਦ ਚੱਲਾਂਗੇ।
ਚੰਗਾ ਜੀ।
ਲੈ ਹੁਣ ਐਡੀ ਵੀ ਕਾਹਲ ਕਾਹਦੀ ਹੈ ਦੱਸ, ਵੀ ਅੱਜ ਹੀ ਚੱਲ। ਕੋਈ ਨਾ ਤੜਕੇ ਵਗ ਜਾਏ, ਹੁਣ ਤਾਂ ਹਨੇਰਾ ਹੋਣ ਵਾਲਾ ਤਾਂ ਹੋ ਰਿਹਾ ਹੈਗਾ, 4 ਵਜੇ ਪਏ ਨੇਗੇ, ਕਿਹੜੇ ਵੇਲੇ ਜਾਵਾਂਗੇ, ਕਦੋਂ ਮੁੜ ਕੇ ਆਵਾਂਗੇ।
ਲੈ, ਮੈਂ ਤਾਂ ਤਿਆਰ ਹੋ ਗਈ, ਇਹਨਾਂ ਨੂੰ ਪੁੱਛਦੀ ਹਾਂ ਹੋ ਗਏ ਤਿਆਰ ਜੀ? ਜੀ।
ਚੱਲੀਏ ਸੀਰਤ?
ਹਾਂਜੀ, ਮੈਂ ਤਾਂ ਤਿਆਰ ਹਾਂ, ਤੁਸੀਂ ਤਿਆਰ ਹੋ?
ਹਾਂ ਹਾਂ, ਚੱਲ ਫਿਰ ਮੁੜਿਆ ਮੈਂ ਕੰਮ ਧੰਦੇ ਵੇਲੇ ਨੂੰ।
ਹਾਂ ਚਲੋ ਜੀ।
ਠੀਕ ਹੈ।
ਬਾਈ ਵਰਗੇ ਕਹਿੰਦੇ ਸੀ ਅੱਜ ਆਵਾਂਗੇ, ਹਾਲੇ ਤੱਕ ਨਹੀਂ ਆਏ ਹੈਗੇ।
ਕਹਿੰਦੇ ਜੀ।
ਹਾਂ, ਕਹਿੰਦੇ ਸੀ ਅੱਜ ਹੀ ਆਉਣੇ ਆ।
ਫਿਰ ਆ ਜਾਣਗੇ।
ਨਿੰਮੋ, ਪਾਣੀ ਲਿਆ ਕੇ ਦੇ ਪੁੱਤ।
ਹਾਂ, ਉਹ ਤਾਂ ਲਿਆਉਂਦੇ ਤੜਕੇ ਆਊਗਾ ਹੁਣ ਤਾਂ ਕੰਮ।
ਅੱਜ ਤਾਂ ਐਤਵਾਰ ਹੈਗਾ, ਅੱਜ ਕਾਹਦਾ ਕੰਮ ਹੋਊਗਾ?
ਖੇਤ ਦਾ ਕੰਮ ਤਾਂ ਕੋਈ ਐਤਵਾਰ ਨਹੀਂ ਹੁੰਦਾ, ਖੇਤ ਦੇ ਕੰਮ ਥੋੜ੍ਹੇ ਹੁੰਦੇ ਆਪਣੇ।
ਅੱਛਾ।
ਕਈ ਵਾਰ ਪਾਣੀ ਲਾਉਣਾ ਹੁੰਦਾ, ਜੀਰੀ ਉਹਨੂੰ ਤਾਂ ਸਾਰਾ ਦਿਨ ਹੀ ਪਾਣੀ ਚਾਹੀਦਾ ਹਰ ਵਕਤ, ਹਨਾ, ਰੋਂਦੇ ਹੀ ਰਹਿੰਦੇ ਆ ਜਾ।
ਲੈ ਉਹ ਆ ਗਏ।
ਤੜਕੇ ਹੀ ਡਿੱਕੀ ਜਾਂਦੀ, ਦੇਖ ਲਾ ਕਿਹੜਾ ਵੇਲਾ ਕਰਤਾ ਇਹਨਾਂ ਨੇ ਵੀ।
ਹੂੰ।
ਹਾਂ, ਤੜਕੇ ਦੀ ਡਿੱਕੀ ਜਾਂਦੀ ਭਾਈ ਇਹ ਤਾਂ।
ਵੀਰੇ ਸਤਿ ਸ਼੍ਰੀ ਅਕਾਲ।
ਹਾਂ,
ਸਤਿ ਸ਼੍ਰੀ ਅਕਾਲ।
ਬਾਹਲਾ ਕਿ ਵੇਲਾ ਕਰਤਾ ਇਹਨਾਂ ਨੇ। ਸਵੇਰ ਦੀ ਲੱਗੀ ਹੈ ਟੀਚਰ। ਸੱਚੀ ਗੱਲ, ਬਹਿ ਜਾ। ਹਾਂ, ਵਧੀਆ, ਠੀਕ ਰਹਿੰਦੀ ਆ?
ਮੈਂ ਪਾਣੀ ਲੈ ਕੇ ਆਉਂਦੀ ਹਾਂ, ਚੰਗਾ।
ਲੈ ਆਨੇ ਆ ਪਾਣੀ। ਫਤਿਹ ਕਿਵੇਂ ਪੁੱਤ ਓਏ, ਦੇਖਿਓ ਜੀ ਹੱਸੀ ਜਾਂਦਾ।
ਹੋਰ ਰੋਂਦਾ ਨਹੀਂ ਜਮਾ ਵੀ, ਖੇਡਦਾ ਰਹਿੰਦਾ ਵਧੀਆ।
ਅੱਛਾ।
ਹਾਂ, ਹੋਰ ਪੁੱਤ ਤੂੰ ਤਾਂ ਠੀਕ ਰਹਿੰਦੀ ਹੈ?
ਹਾਂ ਮੈਂ ਤਾਂ ਠੀਕ ਹੈ, ਤੁਸੀਂ ਠੀਕ ਹੋ? ਦਵਾਈ ਬੂਟੀ ਲਈ ਹੈ ਫਿਰ?
ਹਾਂ ਪੁੱਤ, ਮੈਂ ਤਾਂ ਠੀਕ ਹਾਂ, ਦਵਾਈ ਤਾਂ ਖਾਣੀ ਖਾਣੀ ਹੈ।
ਉਹ ਤਾਂ ਹੈ, ਦਵਾਈ ਟਾਈਮ ਨਾਲ ਲਈ ਚੱਲੋ।
ਹਾਂ ਹਾਂ, ਟਾਈਮ ਨਹੀਂ ਲਈ।
ਤੇ ਨਿੰਮੋ ਨਹੀਂ ਦਿਖੀ ਜਾਂਦੀ, ਨਿੰਮੋ?
ਉਹ ਅੰਦਰ ਸੀਗੀ ਰਸੋਈ 'ਚ ਆਪਦੀ ਮੰਮਾ ਨਾਲ।
ਅੱਛਾ।
ਹਾਂ।
ਸਕੂਲ ਨਹੀਂ ਗਈ ਅੱਜ ਉਹ?
ਨਾ, ਸਕੂਲ ਤਾਂ ਜਾ ਕੇ ਆਈ ਹੈਗੀ, ਪਰ ਛੇਤੀ ਆ ਗਈ ਸੀ ਅੱਜ। ਉਹਨਾਂ ਨੇ ਘੰਟਾ ਪਹਿਲਾਂ ਛੁੱਟੀ ਕਰ ਦਿੱਤੀ ਆ ਤੀਆਂ ਦੂਆਂ ਕਰਕੇ।
ਅੱਛਾ, ਤੇ ਬਾਈ ਦਾ ਨਹੀਂ ਫੋਨ ਆਇਆ ਉੱਧਰੋਂ?
ਆਇਆ ਨਹੀਂ ਹੁਣ, ਫੇਰ 15 ਦਿਨ ਕਹਤੇ, ਕੀ ਕਰੀਏ?
ਉਹ ਅੱਗੇ ਅੱਗੇ ਕਰੀ ਜਾਂਦਾ ਰਹਿੰਦਾ ਗਾ।
ਹੋਰ ਪਹਿਲਾਂ ਮਹੀਨਾ ਕਹਿਤਾ ਸੀ, ਮਹੀਨਾ ਨੇੜੇ ਆਇਆ ਤਾਂ ਹੁਣ 15 ਦਿਨ ਹੋਰ ਕਹਿਤੇ।
ਕਿਉਂ ਬੇਬੇ, ਕੀ ਗੱਲ ਹੋ ਗਈ?
ਪਤਾ ਨਹੀਂ ਉਧਰ ਕੀ ਗੱਲ ਹੈ, ਕੀ ਹੈ ਜਾਂ ਕਾਨੂੰਨ ਹੈ ਸਰਕਾਰ ਦਾ। ਤੇ ਬਸ ਉਹ ਕਹਾਂ ਕਹਿੰਦੇ ਉਹ ਉਵੇਂ ਜਿਹੇ ਉਹ ਸਾਨੂੰ ਕਹਿੰਦਾ, ਉਹਦੇ ਕਿਹੜਾ ਸਾਰੇ ਦੀ ਗੱਲ ਸੀ।
ਚਲੋ ਸੱਚੀ ਗੱਲ ਪੁੱਤ, ਹੋਰ ਕਿਵੇਂ, ਠੀਕ ਹੈ? ਪੜ੍ਹਾਈ ਕਿਵੇਂ ਚੱਲੀ ਜਾਂਦੀ ਆ?
ਆ ਲੈ ਭਾਬੀ।
ਠੀਕ ਹੈ। ਗਰਮੀ ਬਹੁਤ ਜ਼ਿਆਦਾ ਹੈ, ਹਵਾ ਵੀ ਚੱਲੀ ਜਾਂਦੀ, ਦੇਖ ਲੈ ਗਰਮੀ ਲੱਗਦੀ ਹੈ।
ਬਹਿ ਪੁੱਤ, ਉੱਧਰ ਬਹਿ ਜਾ।
ਬਹਿ ਜਾ, ਬਹਿ ਜਾ।
ਬਹਿ ਜਾ। ਕਰ ਲਿਆ ਕੰਮ ਸਕੂਲ ਦਾ ਤਾਂ ਨਿਬੜ ਗਿਆ, ਫਿਰ ਨਹੀਂ ਬਾਹਰ ਹਾਲ ਤੇ ਹੈ ਨਾ। ਠੀਕ।
ਹੋਰ ਦੱਸ ਭਾਬੀ, ਕਿਵੇਂ ਆ, ਠੀਕ ਆ?
ਹਾਂ ਵਧੀਆ ਨੇਹਾ, ਤੂੰ ਦੱਸ, ਤੂੰ ਠੀਕ ਹੈ?
ਹਾਂ ਹਾਂ, ਵਧੀਆ। ਅੱਜ ਤਾਂ ਦਿਨ ਭਾਗਾਂ ਵਾਲਾ ਆ ਗਿਆ ਹਨਾ ਭਾਬੀ, ਜਿਹੜਾ ਇੱਥੇ ਆ ਗਈ।
ਸਵੇਰ ਦੀ ਉਡੀਕੀ ਜਾਂਦੀ ਹੈ।
ਅੱਛਾ, ਬਸ ਇਹੀ ਲੇਟ ਹੋ ਗਏ, ਖੇਤ ਵਿੱਚ ਕੰਮ ਜਿਹਾ ਕਰਨ ਲੱਗ ਗਏ ਸੀਗੇ।
ਮੈਂ ਤਾਂ ਆਪ ਐਂ ਕਿਹਾ ਸੀ, ਮੈਂ ਖੇਤ ਦਾ ਕੰਮ ਆ ਵੀ ਇਕੱਲਾ ਜਾਣਾ ਹੈ ਨਾ।
ਹਾਂਜੀ।
ਲੈ ਆਈ ਨਹੀਂ ਕਦੇ, ਬਹਾਨੇ ਨਾਲ ਆ ਗਿਆ ਅੱਜ।
ਹੁਣ ਤਾਂ ਛੁੱਟੀ ਹੈ, ਚੱਲ।
ਹੋਰ ਬਾਈ, ਉਹੀ ਤਾਂ ਮੈਂ ਕਹੀ ਜਾਂਦੀ ਆ, ਪਹਿਲਾਂ ਤਾਂ ਕਦੇ ਆਈ ਨਹੀਂ ਭਾਬੀ।
ਨੇਹਾ, ਤੇਰਾ ਵੀਰਾ ਨੀ ਲੈ ਕੇ ਆਉਂਦਾ ਸੀਗਾ ਮੈਨੂੰ ਤਾਂ, ਮੈਂ ਤਾਂ ਬਥੇਰਾ ਕਹਿੰਦੀ ਸੀ ਵੀ ਚੱਲੀਏ ਨੇਹਾ ਕੋਲ।
ਮੈਂ ਵੀ ਭਾਬੀ ਬਾਈ ਨੂੰ ਬਥੇਰਾ ਕਹਿੰਦੀ ਸੀ, ਲੈ ਕੇ ਨਹੀਂ ਆਉਂਦਾ ਸੀਗਾ, ਕਹਿੰਦਾ ਸੀ ਘਰੇ ਨਹੀਂ ਸਰਦਾ, ਘਰੇ ਨਹੀਂ ਸਰਦਾ।
ਚੱਲ ਅੱਜ ਤਾਂ ਭਾਗਾਂ ਵਾਲਾ ਦਿਨ ਹੈ, ਦੋਨੇ ਆ ਗਏ।
ਹਾਂ ਬੇਬੇ।
ਹੋਰ।
ਲੈ ਬੇਬੇ, ਫੜਾ ਮੈਨੂੰ।
ਹਾਂ ਲੈ। ਤੇ ਮੈਂ ਚਾਹ ਬਣਾਉਣਾ।
ਬਹਿ ਜਾ ਬੇਬੇ, ਕੋਈ ਨੀ।
ਚਲੋ।
ਭਾਬੀ, ਆ ਲੈ, ਅੱਜ ਤੋਂ ਪਤਾ ਤੁਹਾਡਾ ਹੈਗਾ।
ਨਹੀਂ ਹਾਂ, ਫਿਰ ਵੀ ਤੂੰ ਇੱਕ ਵਾਰ ਸੋਚ ਲੈਂਦੇ।
ਲੈ ਬਾਈ, ਇਹ ਚ ਸੋਚਣ ਵਾਲੀ ਕਿਹੜੀ ਗੱਲ ਹੈਗੀ? ਆਪਦੇ ਘਰੇ ਹੀ ਹੈਗਾ, ਕੁਛ ਨਹੀਂ ਹੁੰਦਾ।
ਆ ਪੁੱਤ, ਕਿਹੜਾ ਬਗਾਨੇ ਥਾਂ ਜਾਊਗਾ, ਆਪਦੇ ਘਰੇ ਹੀ ਹੈ।
ਨਹੀਂ, ਉਹ ਤਾਂ ਠੀਕ ਹੈ ਮਾਸੀ, ਫਿਰ ਵੀ ਫੌਜੀ ਨੂੰ ਪੁੱਛ ਲਿਆ ਸੀਗਾ?
ਹਾਂ ਹਾਂ ਬਾਈ, ਪੁੱਛ ਲਿਆ ਸੀਗਾ।
ਨੇਹਾ, thank you ਤੇਰਾ, ਤੂੰ ਮੇਰੇ ਬਾਰੇ ਇੰਨਾ ਸੋਚਿਆ।
ਕੋਈ ਨਹੀਂ ਭਾਬੀ, ਇਹ 'ਚ ਧੰਨਵਾਦ ਕਰਨ ਵਾਲੀ ਕਿਹੜੀ ਗੱਲ ਹੈਗੀ? ਰਿਸ਼ਤੇ ਤਾਂ ਹੀ ਬਣਦੇ ਹੁੰਦੇ ਨੇਗੇ।
ਹਾਂ ਪੁੱਤ, ਤੇਰਾ ਕਿਹੜਾ ਕੁਛ ਇਹ ਲੱਗਦਾ ਨਹੀਂ ਹੈਗਾ, ਤੇਰੇ ਵੀ ਆਪਦੇ ਜਵਾਕ ਵਰਗਾ ਹੀ ਹੈ ਵੀ।
ਪਤਾ ਕੀ ਹੈ ਬੇਬੇ, ਕੋਈ ਨਨਾਣ ਆਪਦੀ ਭਾਬੀ ਬਾਰੇ ਇੰਨਾ ਨਹੀਂ ਸੋਚਦੀ ਜਿੰਨਾ ਨੇਹਾ ਨੇ ਮਿੰਟ 'ਚ ਮੈਨੂੰ ਹਾਂ ਕਰਤੀ ਵੀ ਹਾਂ ਕੋਈ ਨਾ ਭਾਬੀ, ਫਤਿਹ ਲੈ ਜੀ ਤੂੰ।
ਹਾਂ ਪੁੱਤ, ਤੇ ਸੀਰੇ ਨੇ ਵੀ ਉਹਦੀ ਕਹਿਤਾ ਜਦੋਂ ਇਹਨੇ ਪੁੱਛਿਆ, ਕਹਿੰਦਾ ਕੋਈ ਗੱਲ ਨਹੀਂ, ਆਪਣੇ ਕੋਲੇ ਹੋਇਆ ਕਿ ਉਹਨਾਂ ਕੋਲੇ ਇੱਕੋ ਹੀ ਗੱਲ ਹੈ। ਉਹਨੇ ਵੀ ਨਹੀਂ ਇੱਕ ਵਾਰੀ ਵੀ ਨਾ ਨਾ ਨੁੱਕਰ ਕਰੀ ਜਮਾ ਵੀ।
ਆ ਦੇਖੋ ਜੀ, ਮੈਂ ਤੁਹਾਨੂੰ ਕਿਹਾ ਸੀਗਾ ਨਾ ਵੀ ਨੇਹਾ ਮੰਨ ਜੂਗੀ, ਸਾਰੇ ਮੰਨ ਗਏ।
ਤੁਸੀਂ ਨਹੀਂ ਮੰਨੇ ਸੀਗੇ ਮੇਰੀ ਗੱਲ।
ਉਹ ਚੱਲ ਫਿਰ ਵੀ ਪੁੱਛਣ ਦਾ ਆਪਣਾ ਫਰਜ਼ ਤਾਂ ਸੀਗਾ ਨਾ।
ਲੈ ਬਈ, ਪੁੱਛਣ ਵਾਲੀ ਕਿਹੜੀ ਗੱਲ ਆ, ਅਸੀਂ ਕਿਹੜਾ ਤੁਹਾਡੇ ਬਗਾਨੇ ਆ, ਆਪਦੇ ਹੀ ਆਂਗੇ। ਲੈ ਮੈਂ ਹੁਣ ਚਾਹ ਬਣਾਉਣੀ ਆ, ਚੰਗਾ ਤੁਸੀਂ ਬਹਿ ਜਾਓ।
ਮੈਂ ਬਣਾ ਲੈਂਦੀ ਪੁੱਤ, ਬਹਿ ਜਾ ਤੂੰ, ਗੱਲਾਂ ਕਰ ਲਾ ਹੈਂ।
ਚੱਲ ਬੇਬੇ ਤੂੰ ਬਣਾ।
ਹੋਰ ਬਹਿ ਜਾ ਇੱਥੇ ਕੁਛ ਕਰ।
ਬਹਿ ਨੇਹਾ। ਨਿੰਮੋ, ਮੈਂ ਤੇਰਾ ਵੀਰਾ ਲੈ ਜਾ।
ਜੀ ਤਾਂ ਲੱਗ ਜੂ ਤੇਰਾ।
ਕੋਈ ਨਾ, ਜੇ ਜੀ ਨਾ ਲੱਗਿਆ ਨਾ, ਮੇਰੇ ਕੋਲ ਆ ਜਾ ਕਰੀ, ਠੀਕ ਹੈ?
ਭਾਬੀ, ਮੇਰੀ ਤਾਂ ਸੱਸ ਹੀ ਬੜੀ ਚੰਗੀ ਆ। ਨਹੀਂ ਅੱਜ ਕੱਲ੍ਹ ਦੀਆਂ ਸੱਸਾਂ ਦੇਖ ਲਾ, ਚੁੰਡੀ ਨਹੀਂ ਵਢਾਉਂਦੀਆਂ ਹੈਗੀਆਂ। ਇਹ ਤਾਂ ਫੇਰ ਮੈਂ ਇਹਨਾਂ ਦਾ ਪੋਤਾ ਦੇ ਰਹੀ ਹਾਂ ਤੁਹਾਨੂੰ, ਹਨਾ।
ਸਹੀ ਗੱਲ ਹੈ ਨੇਹਾ, ਉਹੀ ਤਾਂ ਗੱਲ ਹੈ, ਸੱਸਾਂ ਤਾਂ ਹੁੰਦੀਆਂ ਹੀ ਭੈੜੀਆਂ ਨੇ। ਤੇਰੀ ਸੱਸ ਮਾਂ ਵਰਗੀ ਆ ਤੇ ਉਧਰੋਂ ਬਾਈ ਵੀ ਵਧੀਆ, ਬਾਈ ਕਿਹੜਾ ਮੱਥੇ ਤੇ ਅੜੀ ਪਾਉਂਦਾ।
ਸਹੀ ਗੱਲ ਹੈ, ਪਰ ਸੱਚੀ ਰੱਬ ਨੇ ਨਾ ਮੇਰੀ ਸੱਸ ਜਮਾ ਆਪਦੇ ਵਰਗੀ ਦਿੱਤੀ ਆ, ਰੱਬ ਵਰਗੀ ਹੀ ਹੈ ਮੇਰੇ ਲਈ ਤਾਂ।
ਕਾਸ਼ ਮੇਰੀ ਵੀ ਸੱਸ ਹੁੰਦੀ।
ਚੱਲ ਕੋਈ ਨਹੀਂ ਭਾਬੀ।
ਮੈਨੂੰ ਮੇਰੀ ਮਾਂ ਦਾ ਪਿਆਰ ਤਾਂ ਮਿਲਿਆ ਨਹੀਂ, ਜੇ ਸੱਸ ਹੁੰਦੀ ਤੇ ਛੇਕੜ ਉਹਦਾ ਪਿਆਰ ਤਾਂ ਮਿਲ ਹੀ ਜਾਂਦਾ।
ਚੱਲ ਕੋਈ ਨਹੀਂ ਭਾਬੀ, ਮਾਵਾਂ ਤਾਂ ਕਦੇ ਮੁੜ ਕੇ ਨਹੀਂ ਆਉਂਦੀਆਂ ਹੁੰਦੀਆਂ। ਤਾਂ ਹੀ ਤਾਂ ਅਗਲਾ ਕਹਿੰਦਾ ਵੀ ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ। ਪਰ ਫਿਰ ਵੀ ਰੱਬ ਨੇ ਮੇਰਾ ਵੀਰਾ ਵਧੀਆ ਦਿੱਤਾ, ਜਿਹੜੇ ਪੇਕੇ ਮੇਰੇ ਹਲੇ ਵੀ ਹੈਗੇ ਨੇ।
ਨੇਹਾ, ਤੈਨੂੰ ਪਤਾ ਹੀ ਹੈ ਮੇਰੀ ਮਾਂ ਦਾ। ਨਿੰਮੋ ਪੁੱਤ,
ਚੱਲ ਪੁੱਤ ਤੂੰ ਉੱਧਰ।
ਮੈਂ ਵੀ ਇਹੀ ਕਹਿਣ ਲੱਗੀ ਸੀ, ਜਵਾਕੜੀ ਅੱਗੇ ਕੀ ਗੱਲ ਕਰਨੀ।
ਹੂੰ।
ਦੇਖ ਲੈ ਨੇਹਾ, ਤੇਰੇ ਸਾਹਮਣੇ ਐਡੀ ਗੱਲ ਹੋ ਗਈ ਅਬੋਰਸ਼ਨ ਵਾਲੀ, ਤੇ ਮੰਮੀ ਨੇ ਇੱਕ ਵਾਰ ਵੀ ਫੋਨ ਕਰਕੇ ਨਹੀਂ ਪੁੱਛਿਆ ਤੂੰ ਠੀਕ ਹੈ ਜਾਂ ਨਹੀਂ।
ਸਹੀ ਗੱਲ ਹੈ ਭਾਬੀ ਤੇਰੀ, ਮਾਸੀ ਦੀ ਨਾ ਇਹ ਗਲਤ ਗੱਲ ਹੈ। ਚੱਲ ਲੱਖ ਲੜਾਈ ਹੋ ਜਾਏ, ਗੁੱਸੇ ਗਿਲੇ ਤਾਂ ਹੁੰਦੇ ਹੀ ਰਹਿੰਦੇ ਨੇ, ਕਿਹੜੇ ਰਿਸ਼ਤੇ 'ਚ ਨਹੀਂ ਲੜਾਈ ਹੁੰਦੀ ਹੈਗੀ, ਪਰ ਮਾਸੀ ਨੂੰ ਪੁੱਛਣਾ ਤਾਂ ਚਾਹੀਦਾ ਸੀਗਾ।
ਚੱਲ ਮੈਂ ਮੰਨਦੀ ਮੈਂ ਗਲਤੀਆਂ ਕੀਤੀਆਂ ਨੇ, ਪਰ ਮੈਂ ਮਾਫੀ ਵੀ ਮੰਗ ਲਈ ਨਾ, ਕਿੰਨੇ ਵਾਰ ਮੰਗ ਲਈ, ਫੋਨ ਤੱਕ ਨਹੀਂ ਚੱਕਦੀ। ਉਦੋਂ ਤਾਂ ਰੱਬ ਨੇ ਇੰਨੇ ਟਾਈਮ ਬਾਅਦ ਸੁਣੀ ਸੀ ਤਾਂ ਦੱਸਿਆ ਹਾਂ ਠੀਕ ਹੈ, ਬਸ ਐਂ ਹਾਂ ਹੂੰ ਜਿਹਾ ਕਰਕੇ ਫੋਨ ਕੱਟਤਾ। ਗੱਲ ਤਾਂ ਪਤਾ ਲੱਗ ਹੀ ਗਈ ਹੋਊਗੀ ਅਬੋਰਸ਼ਨ ਵਾਲੀ ਤਾਂ।
ਕਿਉਂ, ਮਾਸੀ ਨੂੰ ਖੁਸ਼ੀ ਨਹੀਂ ਹੋਈ ਸੀਗੀ ਭਾਬੀ?
ਪਤਾ ਨਹੀਂ ਲੈ, ਮੈਨੂੰ ਤਾਂ ਇਹੀ ਆਉਂਦੀ।
ਉਹ ਤਾਂ ਫੋਨ ਵੀ ਨਹੀਂ ਚੱਕਦੀ ਹੈਗੀ, ਅਸੀਂ ਬਥੇਰੇ ਫੋਨ ਲਾਏ ਨੇਗੇ।
ਤਾਂ ਗਲਤ ਗੱਲ ਹੈਗੀ ਮਾਸੀ ਦੀ।
ਵੀ ਆਪ ਤਾਂ ਨਹੀਂ ਲਾਉਣਾ, ਸਾਡਾ ਤਾਂ ਫੋਨ ਚੱਕ ਲੈ, ਗੱਲ ਤਾਂ ਕਰ ਲੈ।
ਹਾਂ।
ਚੱਲ ਮੇਰੇ ਨਾਲ ਗੁੱਸੇ ਗਿਲੇ, ਇਹਨਾਂ ਨਾਲ ਤਾਂ ਕੋਈ ਗੁੱਸਾ ਗਿਲਾ ਨਹੀਂ, ਇਹਨਾਂ ਤੋਂ ਫੋਨ ਚੱਕ ਕੇ ਗੱਲ ਕਰ ਹੀ ਸਕਦੀ ਹੈ।
ਲੈ ਦੱਸ ਭਾਬੀ, ਬਾਈ ਤਾਂ ਫਿਰ ਵੀ ਦੂਰੋਂ ਆ, ਤੂੰ ਤਾਂ ਉਹਦੀ ਆਪਦੀ ਧੀ ਆ, ਜਦੋਂ ਤੇਰੇ ਨਾਲ ਨਹੀਂ ਗੱਲ ਕਰਦੀ ਫਿਰ ਬਾਈ ਨਾਲ ਕਿੱਥੋਂ ਕਰੂਗੀ ਮਾਸੀ ਗੱਲ?
ਹਾਂ, ਮੈਂ ਤਾਂ ਹੀ ਨਹੀਂ ਸਮਝ ਆਉਂਦੀ, ਮੈਂ ਤਾਂ ਪਤਾ ਨਹੀਂ ਇਹੋ ਜਿਹੀ ਕੀ ਗਲਤੀ ਕਰਤੀ ਜਿਹੜਾ ਇੰਨਾ ਗੁੱਸਾ ਰੱਖੀ ਬੈਠੀ ਦਿਲ 'ਚ ਮੇਰੇ ਲਈ। ਮੈਨੂੰ ਤਾਂ ਕਦੇ ਉਹਨੇ ਪਿਆਰ ਹੀ ਨਹੀਂ ਕੀਤਾ।
ਚੱਲ ਕੋਈ ਨਹੀਂ ਭਾਬੀ, ਕੁਛ ਰਿਸ਼ਤੇ ਹੁੰਦੇ ਹੀ ਐਵੇਂ ਦੇ ਨੇ ਜਿਨ੍ਹਾਂ ਦਾ ਨਾ ਜਿੰਨਾ ਮਰਜ਼ੀ ਕਰ ਲਓ, ਪਰ ਉਹ ਸਮਝ ਨਹੀਂ ਸਕਦੇ।
ਬਸ ਨੇ ਉਹ ਤਾਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੀ ਆ, ਪਹਿਲਾਂ ਇਹਨੇ ਐਂ ਕੀਤਾ ਐਂ ਕੀਤਾ, ਵੀ ਜਦੋਂ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਕਿ ਤੂੰ ਕਿਉਂ ਗੱਲਾਂ ਲਈ ਬੈਠੀ ਹੁਣ?
ਬਾਈ, ਤੂੰ ਨਹੀਂ ਸਮਝ ਸਕਦਾ, ਮਾਂ ਧੀ ਦਾ ਰਿਸ਼ਤਾ ਇੱਕ ਹੁੰਦਾ ਹੀ ਐਵੇਂ ਦਾ ਗਾ ਕਿ ਮਾਵਾਂ ਧੀਆਂ ਦੋਨਾਂ ਬਿਨਾਂ ਨਹੀਂ ਸਰ ਸਕਦੀਆਂ ਹੁੰਦੀਆਂ। ਤੇ ਹੁਣ ਭਾਬੀ ਦਾ ਦਰਦ ਤਾਂ ਚੱਲ ਮੈਂ ਸਮਝ ਸਕਦੀ ਹਾਂ, ਉਹਦੀ ਤਾਂ ਮਾਂ ਹੈਗੀ ਆ। ਮਾਸੀ ਤਾਂ ਵੀ ਨਹੀਂ ਗੱਲ ਸੁਣਦੀ। ਮੈਨੂੰ ਪਤਾ ਬਾਈ, ਆਪਣੀ ਮਾਂ ਨਹੀਂ ਨਾ ਹੈਗੀ, ਦੁੱਖ ਫਰੋਲੇ ਨਹੀਂ ਜਾਂਦੇ ਕਿਸੇ ਨੂੰ।
ਚੱਲ ਯਾਰ, ਬਸ ਹੁਣ ਗੱਲਾਂ ਤੂੰ ਯਾਦ ਨਾ ਕਰ।
ਕੋਈ ਨਾ ਨਹੀਂ, ਮੈਂ ਹੈਗੀ ਨਾ ਤੇਰੇ ਨਾਲ।
ਹਾਂ ਭਾਬੀ, ਚੱਲ ਆ ਜਾਓ ਅੰਦਰ, ਆ ਜਾਓ, ਆਪਾਂ ਚਾਹ ਪੀ ਲਈਏ।
ਠੀਕ।
ਆ ਜਾ ਭਾਬੀ, ਨਾਲੇ ਆਪਦੇ ਫਤਿਹ ਨੂੰ ਵੀ ਲੈ ਆ। ਲੈ ਭਾਬੀ।
ਕੋਈ ਨਾ, ਜੇ ਨੇਹਾ ਜੀ ਨਾ ਲੱਗਿਆ ਆ ਜਾ ਕਰੀ ਮੈਨੂੰ ਮਿਲਣ ਤੇ ਫਤਿਹ ਨੂੰ।
ਕੋਈ ਨਹੀਂ।
ਆ ਜਾਓ, ਮਿਲੇ ਆਇਓ, ਚੰਗਾ।
ਹਾਂ ਹਾਂ ਬਾਈ, ਆਵਾਂਗੇ।
ਬੇਬੇ, ਤੁਸੀਂ ਵੀ ਆ ਜਿਓ।
ਠੀਕ।
ਠੀਕ ਹੈ ਨਿੰਮੋ।
ਚੱਲ ਨੇਹਾ, ਧਿਆਨ ਰੱਖੀ, ਠੀਕ ਹੈ?
ਹਾਂ ਭਾਬੀ।
ਠੀਕ ਹੈ ਪੁੱਤ, ਆ ਜੀ ਚੰਗਾ ਵੀਰੇ ਨੂੰ ਮਿਲਣ।
ਠੀਕ ਹੈ, ਚੰਗਾ ਬਸ।
ਠੀਕ ਆ ਬਾਈ। ਠੀਕ ਆ ਬਾਈ।
ਬਸ ਹੁਣ ਤਾਂ ਤੂੰ ਝੋਲੀ ਪਾਤਾ ਉਹਦੇ, ਹੁਣ ਕਾਹਦੇ ਵਾਸਤੇ ਮਨ ਖਰਾਬ ਕਰਦੀ?
ਬੇਬੇ, ਜੇ ਭਾਬੀ ਪਹਿਲਾਂ ਫਤਿਹ ਨੂੰ ਲੈ ਲੈਂਦੀ ਨਾ, ਤਾਂ ਮੇਰਾ ਉਹਦੇ ਨਾਲ ਇੰਨਾ ਮੋਹ ਨਹੀਂ ਪੈਣਾ ਸੀ। ਤਾਂ ਹੀ ਮੈਂ ਭਾਬੀ ਨੂੰ ਪਹਿਲਾਂ ਹੀ ਦੇਤਾ ਸੀ। ਭਾਬੀ ਨੇ ਮੈਨੂੰ ਫਤਿਹ ਨੂੰ ਮੋੜਨਾ ਨਹੀਂ ਸੀਗਾ। ਹੁਣ ਮੇਰਾ ਉਹਦੇ ਨਾਲ ਮੋਹ ਪੈ ਗਿਆ ਸੀ।
ਸਹੀ ਗੱਲ ਹੈ ਧੀਏ, ਚੱਲ ਕੋਈ ਨਹੀਂ, ਉਹ ਕਿਹੜਾ ਕਿਤੇ ਬਗਾਨੇ ਥਾਂ, ਆਪਦਿਆਂ ਕੋਲ ਹੀ ਹੈ, ਕੋਈ ਗੱਲ ਨਹੀਂ।
ਇਹ ਤਾਂ ਹੈ ਬੇਬੇ।
ਹਾਂ, ਕੋਈ ਨਹੀਂ, ਜਦੋਂ ਜੀ ਕਰੇ ਮਿਲ ਸਕਦੀ ਹੈ ਜਾ ਕੇ। ਪਤਾ ਹੈ, ਇਹ ਤਾਂ ਮੈਨੂੰ ਪਤਾ ਵੀ ਦਿਲ ਦਾ ਟੁਕੜਾ ਦੇਣਾ ਬਹੁਤ ਔਖਾ ਹੈਗਾ ਧੀਏ।
ਚੁੱਪ ਕਰ ਜਾ ਨਿੰਮੋ।
ਬਸ ਪੁੱਤ, ਰੋ ਨਾ।
ਚੱਲ ਆ ਜਾ ਬੇਬੇ।
ਬਸ ਮੇਰੀ।
ਚੁੱਪ ਕਰ ਜਾ।
ਬਸ ਰੋਂਦੇ ਨਹੀਂ।
ਅਸੀਂ ਤਾਂ ਹੁਣ ਤਾਂ ਖੁਸ਼ ਹੈ।
ਬਹੁਤ ਖੁਸ਼ ਹਾਂ ਜੀ, ਖੁਸ਼ ਕਿਉਂ ਨਾ ਹੋਵਾਂ ਹੁਣ।
ਦੇਖ ਲੈ, ਨੇਹਾ ਨੇ ਵੀ ਨਾ ਆਪਦਾ ਜਿਗਰ ਦਾ ਟੋਟਾ ਉਹਦੀ ਫੜਾਤਾ ਹਨਾ।
ਹਾਂਜੀ, ਇੱਕ ਵਾਰ ਵੀ ਉਹੀ ਤਾਂ ਗੱਲ, ਇੱਕ ਵਾਰ ਵੀ ਨਹੀਂ ਸੋਚਿਆ ਵੀ ਮੈਂ ਆਪਦਾ ਜਵਾਕ ਦੇਈ ਜਾਂਦੀ ਹਾਂ, ਵੀ ਮੈਂ ਕੀ ਕਰੂੰਗੀ ਪਿੱਛੋਂ।
ਬਹੁਤ ਵੱਡਾ ਦਿਲ ਹੈ। ਬਹੁਤ ਵੱਡੇ ਦਿਲ ਹੈ ਉਹਦਾ, ਨੇਹਾ ਦਾ।
ਬਾਕੀ ਮੈਨੂੰ ਵੀ ਪਤਾ ਲੱਗ ਗਿਆ ਜੀ ਹੁਣ ਤਾਂ, ਦਿਲ ਤਾਂ ਉਹਦਾ ਹੈਗਾ ਉਹ ਕੁੜੀ ਦਾ, ਇੱਕ ਵਾਰ ਵੀ ਨਹੀਂ ਸੋਚਿਆ, ਦੇਖ ਲਓ, ਮੈਂ ਤਾਂ ਆਹੀ ਗੱਲ ਤੋਂ ਹੈਰਾਨ ਹੈ।
ਨਹੀਂ, ਮਾਂ ਤਾਂ ਬਹੁਤ ਕੁਝ ਸੋਚਦੀ ਹੈ ਵੀ ਮੈਂ ਕਿਵੇਂ ਦੇਵਾਂ ਆਪਦਾ ਬੱਚਾ ਹਨਾ, ਭਾਵੇਂ ਮੈਂ ਉਹਦਾ ਭਾਈ ਹੈ, ਫਿਰ ਵੀ ਬਹੁਤ ਸੋਚਦਾ ਅਗਲਾ।
ਨਹੀਂ ਦਿੱਤਾ ਜਾਂਦਾ ਜੀ, ਆਪਦਾ ਜਵਾਕ ਕਿਵੇਂ ਦਿੱਤਾ ਜਾਂਦਾ ਹੈ? ਪਤਾ ਨਹੀਂ ਉਹਨੇ ਤਾਂ ਪੱਥਰ ਦਿਲ ਕਰਕੇ ਕਿਵੇਂ ਦੇਤਾ।
ਨਾਲੇ ਉਹ ਵੀ ਮੁੰਡਾ ਹੈਗਾ, ਲੋਕ ਤਾਂ ਕੁੜੀਆਂ ਵੀ ਨਹੀਂ ਦਿੰਦੇ ਹੈਗੇ, ਨਾਲੇ ਕੁੜੀਆਂ ਨੂੰ ਮਾੜਾ ਸਮਝਦੇ ਨੇ।
ਹਾਂਜੀ।
ਪਰ ਉਹਨੇ ਫਿਰ ਵੀ ਆਪਾਂ ਨੂੰ ਮੁੰਡਾ ਦਿੱਤਾ।
ਹਾਂਜੀ, ਇਹ ਤਾਂ ਹੈ। ਤੇ ਕੋਈ ਗੱਲ ਨਹੀਂ, ਮੈਂ ਉਹਨੂੰ ਕਿਹਾ ਹੀ ਸੀ ਜੇ ਜੀ ਨਾ ਲੱਗਿਆ ਨੇਹਾ ਮਿਲ ਜਿਆ ਕਰੂਗੀ ਫਤਿਹ ਨੂੰ।
ਨਹੀਂ, ਕੋਈ ਨਾ, ਉਹਨੂੰ ਕਿਹੜਾ ਤਾਂ ਫੋਨ ਕਰਾਂਗੇ ਆਪਾਂ, ਮਿਲ ਕੇ ਤਾਂ ਜਾਊਗੀ ਉਹ।
ਠੀਕ ਹੈ, ਜੇ ਨਾ ਆਇਆ ਗਿਆ ਆਪਾਂ ਜਾਇਆ ਕਰਾਂਗੇ, ਫਤਿਹ ਨੂੰ ਮਿਲਾ ਲਿਆ ਕਰਾਂਗੇ।
ਹਾਂ, ਆਪਾਂ ਜਾਇਆ। ਹਾਂ, ਉਹਨੇ ਮੈਨੂੰ ਪਤਾ ਜੀ ਤਾਂ ਨਹੀਂ ਲਾਉਣਾ ਹੈ ਇੱਕ ਦੋ ਦਿਨ।
ਹਾਂਜੀ, ਇਹ ਤਾਂ ਮੈਂ ਸਮਝਦਾ ਤਾਂ ਆਪਣੇ ਸਾਹਮਣੇ ਬਸ ਐਂ ਜੇ ਕਰੀ ਗਈ, ਖੁਸ਼ ਖੁਸ਼ ਜਿਹਾ ਰਹੀ, ਬਟ ਉਹਦੇ ਦਿਲ 'ਚ ਤਾਂ ਬਹੁਤ ਕੁਛ ਸੀਗਾ।
ਨਹੀਂ, ਮੂੰਹ ਵੀ ਦੇਖ ਚੁੱਪ ਚਾਪ ਹੋ ਗਈ।
ਢਿੱਲੇ ਜਿਹੇ ਮੂੰਹ ਨਾਲ ਕਹਿੰਦੀ ਹਾਂ ਲੈ ਜਾਓ ਕਹਿੰਦੀ।
ਹੋਰ ਚੱਲ ਉਹ ਤਾਂ ਜਵਾਕ ਲਈ, ਉਹਨੂੰ ਕਿਹੜਾ ਪਤਾ ਵਿਚਾਰੇ ਨੂੰ।
ਫੇਰ ਵੀ ਜੀ ਖੇਡਦੀ ਸੀ ਜਵਾਕੜੀ ਇਹਦੇ ਨਾਲ, ਪਤਾ ਹੀ ਹੈ ਵੀ ਭਰਾ ਮੇਰਾ ਜਾਂਦਾ ਹੈ।
ਹੁਣ ਇਹ ਜੀ ਲਾ ਲੂਗਾ?
ਇਹ ਤਾਂ ਲਾ ਲੂਗਾ ਜੀ, ਇਹਨੂੰ ਕੀ ਹੋਇਆ।
ਤੇਰਾ ਤਾਂ ਲੱਗ ਜੂ, ਇਹਦਾ ਨਹੀਂ ਪਤਾ ਹੈਗਾ ਲਾਊ ਕਿ ਨਾ।
ਕੋਈ ਨਾ ਜੀ, ਇਹਦਾ ਵੀ ਲੱਗ ਜੂਗਾ, ਕੇਰਾਂ ਕੇਰਾਂ ਜੇ ਕਰੂਗਾ ਮੁੜ ਕੇ ਆਪੇ ਲੱਗ ਜੂਗਾ ਜੀ।
ਚੱਲ ਵਧੀਆ ਜੀ, ਗੌਰ ਰੱਖਿਆ ਕਰ, ਠੀਕ ਹੈ? ਕਿਤੇ ਨੇਹਾ ਕਹਦੇ ਮੇਰਾ ਮੁੰਡਾ ਲਿੱਸਾ ਕਰਤਾ।
ਲੈ ਜੀ, ਮੈਂ ਗੌਰ ਕਿਉਂ ਨਾ ਰੱਖੂੰਗੀ, ਹੁਣ ਇਹੀ ਤਾਂ ਹੈਗਾ ਮੇਰੇ ਕੋਲ, ਇਹਦਾ ਨੀ ਧਿਆਨ ਰੱਖੂੰਗੀ ਤੇ ਹੋਰ ਮੈਂ ਕਿਹਦਾ ਰੱਖੂੰਗੀ।
ਚੱਲ ਇੱਕ ਗੱਲ ਤਾਂ ਹੈਗੀ, ਤੇਰੀ ਵੀ ਟੈਨਸ਼ਨ ਦੂਰ ਹੋਈ, ਨਹੀਂ ਤੂੰ ਘਰੇ ਬੈਠੇ ਸੋਚੀ ਜਾਂਦੇ ਆ ਵੀ ਕੀ ਬਣੂ ਕੀ ਬਣੂ ਹਨਾ।
ਉਹੀ ਤਾਂ ਗੱਲ ਹੈ ਜੀ, ਬਸ ਮੈਨੂੰ ਤਾਂ ਐਂ ਸੀਗਾ ਜੇ ਵੀ ਮਾਸੀ ਨੇ ਨਾ ਕਰਤੀ ਜਾਂ ਵੀਰੇ ਨੇ ਨਾ ਕਰਤੀ ਵੀ ਮੈਂ ਕਰੂੰਗੀ ਕੀ, ਜਮਾ ਇਕੱਲੀ ਤੁਸੀਂ ਵੀ ਵਗ ਜਾਂਦੇ ਸੀਗੇ। ਬਸ ਆ ਕਮਰੇ ਜਿਹੇ 'ਚ ਬੈਠੀ ਮੈਂ ਤਾਂ ਹੀ ਸੋਚਦੀ ਰਹਿੰਦੀ ਸੀ ਵੀ ਹੁਣ ਕਰਾਂ ਕੀ, ਕੀ ਹੋਊਗਾ ਮੇਰੇ ਨਾਲ।
ਚੱਲ ਹੁਣ ਵਧੀਆ, ਤੇਰੀ ਟੈਨਸ਼ਨ ਵੀ ਦੂਰ ਹੋਈ, ਠੀਕ ਹੈ।
ਚਲੋ ਹੁਣ ਤਾਂ ਤੁਹਾਡੀ ਵੀ ਹੋ ਗਈ, ਨਹੀਂ ਤੁਸੀਂ ਮੇਰੀ ਟੈਨਸ਼ਨ ਲੈਂਦੇ ਰਹਿੰਦੇ ਸੀ ਵੀ ਪਤਾ ਨਹੀਂ ਕੀ ਕਰਦੀ ਹੋਊਗੀ।
ਬਸ। ਹੋਰ ਮੇਰਾ ਵੀ ਜਦ ਮੈਂ ਖੇਤ ਖੂਤ ਵਗ ਜਾਂਦਾ, ਮੈਂ ਮਨ ਨਾ ਲੱਗਦਾ, ਮੈਂ ਕਿਹਾ ਪਤਾ ਨਹੀਂ ਘਰੇ ਕੀ ਕਰੀ ਜਾਂਦੇ ਹੋ ਬੈਠੇ ਹੋ।
ਮੈਂ ਤਾਂ ਕੀ ਕਰਨਾ ਸੀ, ਬਸ ਰੋਣਾ ਹੀ ਸੀ ਮੇਰੇ ਕੋਲ ਤਾਂ ਪੱਲੇ, ਬਸ ਮੈਂ ਤਾਂ ਰੋ ਲੈਂਦੀ ਸੀ ਜਾਂ ਕੰਮ ਕਰ ਲੈਂਦੀ ਸੀ ਬਸ।
ਬਸ ਹੁਣ ਇੱਕ ਬੇਬੇ ਨਾਲ ਗੱਲ ਹੋ ਜੇ ਨਾ, ਪਤਾ ਲੱਗ ਜੇ ਵੀ ਉਹ ਗੱਲ ਕਿਉਂ ਨਹੀਂ ਕਰਦੀ ਹੈਗੀ ਆਪਣੇ ਨਾਲ।
ਪਤਾ ਨਹੀਂ ਜੀ ਬੇਬੇ ਤਾਂ ਕਾਹਤੋਂ ਨਹੀਂ ਕਰਦੀ। ਮੈਂ ਤਾਂ ਕਿੰਨੇ ਹੁਣ ਮੈਂ ਕਰਾਂ ਕੀ, ਫੋਨ ਵੀ ਕਿੰਨੇ ਕਰਤੇ, ਇੱਕ ਵੀ ਫੋਨ ਨਹੀਂ ਚੱਕਦੀ। ਹੁਣ ਤਾਂ ਜਾਣਾ ਰਹਿ ਗਿਆ ਉਹਦੇ ਕੋਲ, ਜਾ ਆਉਂਗੀ।
ਨਹੀਂ, ਆਪਾਂ ਐਂ ਜਾ ਨਹੀਂ ਸਕਦੇ, ਤੂੰ ਇੱਕ ਵਾਰ ਨਾ ਗੱਲ ਕਰ ਲਈ ਫੋਨ ਤੇ, ਕੀ ਚੱਕ ਹੀ ਲਵੇ।
ਗੱਲ ਫੇਰ ਹੀ ਕਰੂੰਗੀ ਜੀ ਜੇ ਫੋਨ ਚੱਕੂਗੀ।
ਉਹ ਚੱਕੂ, ਤੂੰ ਇੱਕ ਵਾਰੀ ਟਰਾਈ ਤਾਂ ਕਰਕੇ ਦੇਖੀ।
ਚਲ ਦੇਖ ਲੂੰਗੀ ਜੀ ਟਰਾਈ ਕਰ।
ਹੁਣ ਤਾਂ ਬਹੁਤ ਟਾਈਮ ਹੋ ਗਿਆ, ਤਾਂ ਗੁੱਸਾ ਵੀ ਠੰਡਾ ਹੋ ਗਿਆ ਹੋਊਗਾ।
ਜੇ ਹੋ ਗਿਆ ਹੋਣਾ ਗੁੱਸਾ ਠੰਡਾ ਤਾਂ ਫੋਨ ਆਪ ਹੀ ਕਰ ਲੈਂਦੀ ਉਹ। ਹਜੇ ਉਹ ਨਹੀਂ ਹੋਇਆ ਜੀ ਉਹਨਾਂ ਦਾ ਗੁੱਸਾ ਠੰਡਾ, ਮੈਨੂੰ ਪਤਾ ਨਹੀਂ ਮੇਰੀ ਮਾਂ ਦਾ।
ਦੇਖ ਲੈ ਸਿਰ, ਤੇਰੀ ਮਾਂ 'ਚ ਤਾਂ ਨਾ ਆਕੜ ਹੀ ਬਹੁਤ ਹੈਗੀ। ਜਦੋਂ ਤੂੰ ਗਈ ਸੀਗੀ ਉਦੋਂ ਮੇਰੇ ਕੋਲ ਇੱਥੇ ਛੱਡਣ ਆਈ, ਮੈਨੂੰ ਕਹਿੰਦੀ ਜੇ ਇਹਨੇ ਕਦੇ ਮੁੜ ਕੇ ਗਲਤੀ ਕੀਤੀ ਮੇਰਾ ਸਿਰ ਤੇ ਤੇਰੀਆਂ ਜੁੱਤੀਆਂ ਹੋਣਗੀਆਂ। ਆਹ ਦੇਖ ਲੈ, ਮੁੜ ਕੇ ਮੇਰਾ ਬੜਾ ਪਤਾ ਲੈਤਾ ਉਹਨੇ।
ਹੁਣ ਤਾਂ ਜੀ ਮੈਂ ਕੋਈ ਗਲਤੀ ਵੀ ਨਹੀਂ ਕੀਤੀ, ਚਲ ਇਸ ਬਹਾਨੇ ਤੁਹਾਨੂੰ ਹੀ ਫੋਨ ਕਰਕੇ ਪੁੱਛ ਲਏ ਵੀ ਕੋਈ ਗਲਤੀ ਕੀਤੀ ਹੈ ਜਾਂ ਭਾਈ ਹੁਣ ਤੁਸੀਂ ਠੀਕ ਰਹਿੰਦੇ ਹੋ ਕਿ ਕਿਵੇਂ ਨਹੀਂ।
ਉਹ ਤਾਂ ਮੈਂ ਸਿਆਣੀ ਬਣੀ ਕਰਕੇ ਚੁੱਪ ਕਰ ਜਾਂਦਾ ਵੀ ਸਿਆਣੀ ਹੈ ਚੱਲ।
ਚਲੋ ਜੀ, ਤੁਸੀਂ ਕਹਿੰਦੇ ਤਾਂ ਮੈਂ ਫੋਨ ਕਰਕੇ ਦੇਖੂੰਗੀ ਮੰਮੀ ਨੂੰ, ਕੀ ਪਤਾ ਚੱਕ ਹੀ ਲਵੇ।
ਹਾਂ, ਤੂੰ ਫੋਨ ਲਾ ਕੇ ਦੇਖੀ, ਗੱਲ ਹੋ ਜਾਏਗੀ ਇਹਦੇ ਨਾਲ।
ਹਾਂ, ਤੇ ਨਾਲੇ ਮੈਂ ਫਤਿਹ ਦੀ ਗੱਲ ਦੱਸ ਦੂੰਗੀ ਵੀ ਮੈਂ ਫਤਿਹ ਲਈ।
ਹਾਂ, ਨਾਲੇ ਫਤਿਹ ਨੂੰ ਮਿਲ ਜੂਗੀ ਅੱਗੇ।
ਹਾਂ, ਠੀਕ ਹੈ ਜੀ।
ਚੱਲ ਤੂੰ ਕਰ ਲਈ ਗੱਲ ਤੇ ਨਾਲੇ ਇਹਨੂੰ ਸਮਾ ਦੇ ਹੁਣ।
ਓਕੇ। ਫਤਿਹ ਓਏ, ਕਿੱਥੇ ਆ ਗਿਆ ਪੁੱਤ? ਹੈਂ, ਮੇਰਾ ਸੋਹਣਾ ਜਿਹਾ ਪੁੱਤ। ਸਾਰਾ ਕੁਝ ਬਚਾ ਲਈ ਪਿਆ, ਆਏ ਨੀ ਪਰੇ ਕਰਤੀ। ਮੇਰੇ ਤੋਂ ਕਿਹੜਾ ਹੁੰਦਾ ਕੱਲੀ ਤੋਂ ਸਿਆਪਾ। ਸਿਆਪਾ ਮੇਰੇ ਤੋਂ ਨਹੀਂ ਹੁੰਦਾ, ਪਿਆਰਾਂ ਦੇ ਇੱਥੇ। ਨੇਹਾ ਨਾਲ ਗੱਲ ਕਰਦੀ ਆ, ਉਹ ਮੁੜ ਕੇ ਆਈ ਨਹੀਂ। ਉਹਨੂੰ ਵੀ ਫੋਨ ਕਰਕੇ ਕਹਿਣਾ ਪੈਂਦਾ, ਭਾਈ ਆ ਜਾ, ਮਿਲ ਜਾ ਸਾਨੂੰ। ਪਤਾ ਨਹੀਂ ਫੋਨ ਕਿੱਥੇ ਸਿੱਟ ਰੱਖਿਆ। ਉਦੋਂ ਮਰਜ਼ੀ ਕੁੜੀ ਜੀ ਨੂੰ ਫੋਨ ਕਰ ਲਾਂ, ਪਰ ਇਹ ਮਾਂ ਦੀ ਧੀ ਫੋਨ ਹੀ ਨਹੀਂ ਚੱਕਦੀ ਹੁੰਦੀ। ਪਤਾ ਨਹੀਂ ਕਿੱਥੇ ਉਲਝੀ ਰਹਿੰਦੀ ਆ। ਲੈ, ਇਹਨੇ ਤਾਂ ਫੋਨ ਹੀ ਨਹੀਂ ਚੱਕਿਆ, ਹੁਣ ਕੀ ਕਰਾਂ? ਚੱਲ ਦੁਬਾਰਾ ਟਰਾਈ ਕਰਕੇ ਵੇਖਦੀ ਹਾਂ। ਹੈਲੋ।
ਕੀ ਗੱਲ ਭਾਬੀ? ਹਾਂ ਭਾਬੀ ਵਧੀਆ, ਤੁਸੀਂ ਦੱਸੋ? ਬੇਬੇ ਤੇ ਨਿੰਮੋ ਵੀ ਠੀਕ ਆ। ਆਉਂਗੀ ਭਾਬੀ ਮੈਂ, ਯਾਦ ਤਾਂ ਆਉਂਦੀ ਆ। ਦੋ ਚਾਰ ਦਿਨ ਰੁਕ ਕੇ ਆ ਜਾਂਦੀ। ਚੱਲ ਕੋਈ ਨਹੀਂ, ਫਿਰ ਮੈਂ ਨਿੰਮੋ ਨੂੰ ਲੈ ਕੇ ਆਉਣੀ ਆ। ਹਾਂ, ਉਹ ਤਾਂ ਮੈਨੂੰ ਪਤਾ, 3-4 ਦਿਨ ਹੋ ਗਏ। ਰੋਇਆ ਤਾਂ ਨਹੀਂ ਹੈਗਾ? ਅੱਛਾ, ਚੱਲ ਕੋਈ ਨਹੀਂ। ਹਾਂ, ਮੈਂ ਬੇਬੇ ਨੂੰ ਕਹਿੰਦੀ ਹਾਂ, ਫਿਰ ਮੈਂ ਆਉਂਦੀ ਹਾਂ। ਠੀਕ ਹੈ, ਠੀਕ ਹੈ। ਬਾਈ ਕਰੀ ਆ? ਚਲੋ ਉਦੋਂ ਨੂੰ ਤਾਂ ਆਜੋ ਫਿਰ। ਠੀਕ ਹੈ ਭਾਬੀ। ਲੈ ਬੇਬੇ ਨੂੰ ਕਹਿੰਦੀ ਆ, ਜਾਈ ਆਉਂਦੀ ਆ ਮੈਂ।
ਲੈ, ਥੱਲੇ ਸਿੱਟ ਜਾਂਦੀ ਐ, ਐ ਨੀ ਵੀ ਕੱਪੜੇ ਧੋ ਕੇ ਤਾਹਾਂ ਟੰਗ ਦਾ ਸਮਾਰ ਕੇ ਹੈਂ ਪਾਣੀ ਨਿਕਲੀ ਜਾਂਦਾ ਉਧਰੋਂ। ਮੇਰੇ ਵਰਗੀ ਡਿੱਗ ਪਈ ਨਾ, ਬੂਥਾ ਬਣਾ ਲੂਗੀ, ਨਾਲੇ ਇਹਨੂੰ ਜਾਨ ਨੂੰ ਬਣਨੀ ਆ ਫਿਰ। ਗੋਡੇ ਤਾਂ ਪਹਿਲੇ ਨੀ ਕੰਮ ਕਰਦੇ ਹੈਗੇ। ਹੋਰ ਕੀ ਆ?
ਕੀ ਹੋ ਗਿਆ, ਕੱਲੀ ਬੋਲੀ ਨਹੀਂ ਬੇਬੇ?
ਕੱਲੀ ਕੀ ਬੋਲੀ ਜਾਂਦੀ ਪੁੱਤ, ਆਹ ਪਾਈਪ ਜੀ ਨਾ ਪਾਣੀ ਕੱਢ ਕੇ ਤਾਹਾਂ ਟੰਗ ਦਿਆ ਕਰ, ਮੈਂ ਡਿੱਗ ਪਊਗੀ।
ਭੁੱਲ ਗਈ ਹੋਊਂਗੀ, ਯਾਦ ਨਹੀਂ ਰਿਹਾ।
ਪਰ ਤੇਰੀ ਜਾਨ ਨੂੰ ਪੰਗਾ ਹੋ ਜੂ ਕਿ ਨਾ ਜੇ ਡਿੱਗ ਪਈ ਮੈਂ?
ਆਪ ਹੀ ਸਾਂਭ ਲੂੰ ਮੈਂ।
ਆਈ ਨੀ ਕਹਿੰਦੀ ਮੈਂ ਟੰਗ ਦੂੰਗੀ, ਆਪ ਹੀ ਸਾਂਭ ਲਊ ਮੈਂ।
ਚੱਲ ਕੋਈ ਨਹੀਂ, ਟੰਗ ਦਾ ਕਰੂੰਗੀ, ਦਿਮਾਗ ਚੋਂ ਨਿਕਲ ਗਿਆ। ਮੈਂ ਕਹਿੰਦੀ ਸੀ ਭਾਬੀ ਦਾ ਫੋਨ ਆਇਆ ਸੀ।
ਕਿਵੇਂ ਆ, ਠੀਕ ਨੇ?
ਭਾਬੀ ਠੀਕ ਆ ਗਈ।
ਹਾਂ।
ਤੇ ਭਾਬੀ ਕਹਿੰਦੀ ਵੀ ਹੁਣ ਤਾਂ 3-4 ਦਿਨ ਹੋ ਗਏ ਵੀ ਆ ਜਾ, ਨਾਲੇ ਫਤਿਹ ਨੂੰ ਮਿਲ ਜਾ।
ਹਮ, ਅੱਛਾ।
ਹਾਂ, ਮੈਂ ਕਿਹਾ ਚੱਲ ਮੈਂ ਮੰਮੀ ਨੂੰ ਪੁੱਛ ਲਾਂ ਇੱਕ ਵਾਰੀ।
ਨਾ ਜਾਇਆ ਪੁੱਤ, ਮੈਨੂੰ ਤਾਂ ਕੋਈ ਉਹ ਨਹੀਂ, ਪਰ ਜਾਈ ਠੰਡੇ ਠੰਡੇ ਤੇ ਆ ਜੀ, ਮੇਰਾ ਨੀ ਲੱਗਦਾ ਜੀ ਤੇਰੇ ਤੋਂ ਬਿਨਾਂ।
ਆਊ ਹਾਂ, ਆ ਜਾਊਂਗੀ। ਚੱਲ ਮੈਂ ਨਿੰਮੋ ਨੂੰ ਨਾਲ ਲੈ ਜਾਂਦੀ ਫਿਰ।
ਹਾਂ ਹਾਂ, ਨਿੰਮੋ ਨੂੰ ਨਾਲ ਲੈ ਜੀ ਤੇ ਪਰ ਆ ਜਾਓ ਸ਼ਾਮ ਤਾਈਂ, ਚੰਗਾ?
ਹੂੰ। ਹਾਂ, ਚੱਲ ਆ ਜਾ ਬੇਬੇ, ਫਿਰ ਮੈਂ ਜਾਂਦੀ ਹਾਂ।
ਮੈਨੂੰ ਔਖਾ ਹੋ ਜਾਂਦਾ। ਹਾਂ ਚੱਲ ਠੀਕ ਹੈ, ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। Peke hunde mava nal ਦਾ ਐਪੀਸੋਡ ਤੁਹਾਨੂੰ ਕਿੱਦਾਂ ਲੱਗ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਅਸੀਂ ਜਿਹੜੇ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਦੇ ਉੱਪਰ ਹੀ ਆ ਜਾਇਆ ਕਰਨ। ਵੀਡੀਓ ਨੂੰ ਦੱਬ ਕੇ ਕਰ ਦਿਓ share. Thank you so much.